ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਹੋ? ਅੱਛਾ ਯਾਰ, ਇੱਕ ਦਿਲਜੀਤ ਦੁਸਾਂਝ ਦਾ ਰੌਲਾ ਬਹੁਤ ਪੈਂਦਾ ਵਾ ਆਪਣਾ, ਵੀ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੇ ਕਿਹਾ ਵਾ ਵੀ ਦਿਲਜੀਤ ਦੁਸਾਂਝ ਨੂੰ ਅਸੀਂ ਜਿਹੜਾ ਚੈੱਕ ਲਿਆ ਸੀ ਉਹ ਵਾਪਸ ਕਰਤਾ। ਬਾਈ ਜੀ, ਗੱਲ ਸੁਣ ਲਓ ਇੱਕ ਚੰਗੀ ਤਰ੍ਹਾਂ। ਜੇ ਦਿਲਜੀਤ ਦੁਸਾਂਝ ਨੇ 2 ਕਰੋੜ ਦਾ ਚੈੱਕ ਦਿੱਤਾ ਸੀ ਤੁਹਾਨੂੰ ਨਾ, ਕੁਛ ਸਮਝ ਕੇ ਦਿੱਤਾ ਸੀ, ਆਪਣਾ ਸਮਝ ਕੇ ਦਿੱਤਾ ਸੀਗਾ, ਠੀਕ ਆ ਨਾ? ਤੁਸੀਂ ਆਪਦੇ ਕਹਿ ਤਾ ਵੀ ਤੁਸੀਂ 2 ਕਰੋੜ ਦਾ ਚੈੱਕ ਅਸੀਂ ਵਾਪਸ ਕਰਤਾ, ਸਾਡੇ ਖਾਤੇ 'ਚ ਲੱਗਿਆ ਨਹੀਂ ਚੈੱਕ। ਨਹੀਂ, ਜਦੋਂ ਲਿਆ ਸੀਗਾ, ਜਦ ਕੀ ਫੜ ਕੇ ਲਿਆ ਸੀ ਚੈੱਕ ਤੁਸੀਂ? ਉਹ ਤੁਹਾਡੀ ਖਾਤਰ ਬੋਲਿਆ ਨਹੀਂ ਹੈਗਾ ਦਿਲਜੀਤ ਦੁਸਾਂਝ? ਪੰਜਾਬ ਦੀ ਉਹਨੇ ਨਾਂ ਕਿੱਥੇ ਤੱਕ ਰੌਸ਼ਨ ਕਰਤਾ ਬਾਈ। ਐਵੇਂ ਫੁੱਦੂ ਜਿਹੀਆਂ ਯਾਰ ਗੱਲ ਆ ਕੋਈ? ਸਾਲਾ ਲੀਡਰ ਆ ਜੇ ਦੱਸ। ਤੁਸੀਂ ਗੱਲ ਕਰਨੀ ਆ ਕੋਈ ਚੱਜ ਦੀ ਕਰੋ, ਕਹੋ ਬਾਈ ਜੀ ਸਾਨੂੰ 2 ਕਰੋੜ ਦਾ ਚੈੱਕ ਦਿੱਤਾ ਸੀ ਦਿਲਜੀਤ ਦੁਸਾਂਝ ਨੇ, ਸਾਡੀ ਸਪੋਰਟ ਕੀਤੀ ਸੀ ਉਹਨੇ, ਪਰ ਅਸੀਂ ਜਾਣੀ ਕਿ ਲੋਕਾਂ ਦੇ ਭਲਾਈ ਸਮਝ ਕੇ ਅਸੀਂ ਦਿਲਜੀਤ ਦੁਸਾਂਝ ਦਾ ਚੈੱਕ ਲਿਆ ਨਹੀਂ। ਸਾਨੂੰ ਇੰਨਾ ਮਾਣ ਆ ਵੀ ਸਾਨੂੰ ਉਹਨੇ ਚੈੱਕ ਦਿੱਤਾ। ਤੁਸੀਂ ਇਹ ਕਹਿ ਸਕਦੇ ਸੀਗੇ। ਇਹ ਕਿਹੜੀ ਗੱਲ ਹੋ ਗਈ ਵੀ ਸਾਨੂੰ ਉਹਨੇ 2 ਕਰੋੜ ਦਾ ਚੈੱਕ ਦਿੱਤਾ ਸੀਗਾ, ਅਸੀਂ ਚੈੱਕ ਉਹ ਵਾਪਸ ਕਰਤਾ, ਸਾਡੇ ਲੱਗਿਆ ਨਹੀਂ ਖਾਤੇ 'ਚ। ਇਹ ਕੋਈ ਗੱਲ ਆ ਸਾਲੀ ਇਹ? ਯਾਰ, ਅਸੀਂ ਤਾਂ ਬਾਈ ਸਪੋਰਟ 'ਚ ਹਾਂ ਉਹਦੇ ਪੂਰੀ ਫੁੱਲ। ਬਾਕੀ ਤੁਹਾਡਾ ਪਤਾ ਨਹੀਂ ਤੁਸੀਂ ਸਪੋਰਟ 'ਚ ਹੈਗੇ ਹੋ ਜਾਂ ਨਹੀਂ ਹੈਗੇ। ਬਸ ਜਥੇਬੰਦੀਆਂ ਨੂੰ ਇਹ ਆ ਵੀ ਸਾਡੀ ਸਪੋਰਟ 'ਚ ਲੋਕ ਆ ਜਾਇਆ ਕਰਨ, ਅਸੀਂ ਨਾ ਕਿਸੇ ਸਪੋਰਟ 'ਚ ਜਾਇਆ ਕਰੀਏ, ਵੀ ਸਾਡੇ ਕੋਲ ਬਹੁਤ ਵੱਡਾ ਕੇਡਰ ਆ। ਕਿਉਂ ਬਾਈ, ਤੁਹਾਡੇ ਕੋਲ ਕਾਹਦਾ ਕੇਡਰ ਆ? ਤੁਹਾਡੇ ਕੋਲ ਵੀ ਅਸੀਂ ਆ। ਸਾਡੇ ਸਿਰ 'ਤੇ ਤੁਸੀਂ ਕੇਡਰ ਬਣਾਉਂਦੇ ਆ, ਉਹਦਾ ਕੇਡਰ ਸਮਝਦੇ ਹੋ ਜੇ ਅਸੀਂ ਤੁਰਦੇ ਹਾਂ।
ਇਹ ਨਹੀਂ ਹੁੰਦਾ ਹੈਗਾ ਚਾਰ ਜਣੇ ਬਹਿ ਗਏ, ਚਾਰ ਜਣਿਆਂ ਨੇ ਬਹਿ ਕੇ ਸੁਣਾ ਤਾ ਵੀ ਅਸੀਂ ਤਾਂ ਭਾਈ ਚੈੱਕ ਆਏ ਸੀ, ਅਸੀਂ ਵਾਪਸ ਕਰਤਾ। ਤੁਸੀਂ ਕਹੋ, ਤੂੰ ਕਹ ਭਾਈ ਆਇਆ ਸੀਗਾ ਯਾਰ, ਸਾਡੀ ਸਪੋਰਟ ਕੀਤੀ ਆ ਉਹਨੇ ਦੱਬ ਕੇ, ਅਸੀਂ ਖੁੱਲ੍ਹ ਕੇ ਸਪੋਰਟ ਕਰਦੇ ਹਾਂ ਉਹਦੀ, ਦਿਲਜੀਤ ਦੁਸਾਂਝ ਦੀ। ਐਂ ਕਹੋ ਤੁਸੀਂ। ਬਾਈ ਦੇਖ ਲੈ, ਜਿਹੜੇ 10-15 ਲੀਡਰ ਨੇ ਨਾ ਮੂਹਰੇ ਤੁਰੇ ਫਿਰਦੇ ਆ ਇਹ ਜਥੇਬੰਦੀਆਂ 'ਚ, ਇਹ ਖਾਨ ਸੂਰੇ ਨੇ, ਇਹਨਾਂ ਨੇ ਖਾਨ ਸੂਰੇ ਹੀ ਰਹਿਣਾ ਬਾਈ, ਠੀਕ ਆ ਨਾ? ਇੱਕ ਪਹਿਲਾਂ ਵਾਲਾ ਬੁੜਾ ਜਿਹਾ ਸੀਗਾ ਇੱਕ, ਉਹਨੇ ਸਾਰਾ ਧਰਨਾ ਵੇਚ ਕੇ ਆ ਗਿਆ ਉੱਥੋਂ। ਠੀਕ ਆ ਨਾ ਬਾਈ? ਅਸੀਂ ਪੂਰੀ ਸਪੋਰਟ ਕਰਦੇ ਹਾਂ ਦਿਲਜੀਤ ਦੁਸਾਂਝ ਦੀ, ਖੁੱਲ੍ਹ ਕੇ ਸਪੋਰਟ ਕਰਦੇ ਹਾਂ।